ਪੰਜਾਬ ਸਰਕਾਰ ਦੇ ਬੁਲਾਰੇ ਮਲਵਿੰਦਰ ਕੰਗ ਨੇ ਪ੍ਰੈਸ ਕਾਨਫਰੰਸ ਸੱਦੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਸਤਾਰਾਂ ਦਸੰਬਰ ਨੂੰ ਹੋਣ ਵਾਲੀ ਮਹਾਂਦਿਵਸ ਰੈਲੀ ਬਾਰੇ ਜਾਣਕਾਰੀ ਦਿੱਤੀ ਹੈ। ਬਠਿੰਡਾ ਦੇ ਵਿੱਚ ਇਹ ਰੈਲੀ ਹੋਵੇਗੀ ਤੇ ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ Kejriwal ਵੀ ਸ਼ਿਰਕਤ ਦੇਣਗੇ। ਹੋਰ ਕੀ ਕਿਹਾ ਮਲਵਿੰਦਰ ਕੰਗ ਨੇ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪੇਂਡੂ ਖੇਤਰ, ਖਾਸ ਕਰ ਜਿਹੜਾ ਹਜੇ ਤੱਕ ਸੀਵਰੇਜ ਨਾਲ ਨਹੀਂ ਜੁੜਿਆ, ਜਿਹੜਾ area drinking water, sewerage, multipurpose hall ਔਰ ਜਿਹੜਾ ਆਮ ਆਦਮੀ ਪਾਰਟੀ ਦਾ ਖਾਸ ਏਜੰਡਾ ਆ ਹੈਲਥ ਸੁਵਿਧਾਵਾਂ, ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਬਠਿੰਡਾ ਲੋਕ ਸਭਾ ਹਲਕੇ ਦੇ ਅਲੱਗ-ਅਲੱਗ ਨੌਂ ਵਿਧਾਨ ਸਭਾ ਔਰ ਦਸਵੀਂ ਰਾਮਪੁਰਾ ਫੂਲ, ਜਿਹੜੀ ਕਿ ਡਿਸਟ੍ਰਿਕਟ ਬਠਿੰਡਾ 'ਚ ਹੈ ਲੇਕਿਨ ਲੋਕ ਸਭਾ ਫਰੀਦਕੋਟ ਦਾ ਹਿੱਸਾ ਹੈ, ਤਮਾਮ ਡਿਵੈਲਪਮੈਂਟ ਦੇ ਪ੍ਰੋਜੈਕਟ ਮਾਣਯੋਗ ਮੁੱਖ ਮੰਤਰੀ ਜੀ ਲਾਂਚ ਕਰਨ ਜਾ ਰਹੇ ਆ, ਸ਼ਿਲਾਨਿਆਸ ਕਰਨਗੇ, ਨੀਂਹ ਪੱਥਰ ਰੱਖਣਗੇ ਔਰ ਲੋਕਾਂ ਨੂੰ ਸਮਰਪਿਤ ਕਰਨਗੇ। ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਪਿਛਲੇ ਕਈ ਹਫ਼ਤਿਆਂ ਤੋਂ ਪੰਜਾਬ ਸਰਕਾਰ ਪੰਜਾਬ ਦੇ ਅਲੱਗ-ਅਲੱਗ ਲੋਕ ਸਭਾ ਖੇਤਰਾਂ 'ਚ ਜਾ ਕੇ ਉਸ ਏਰੀਏ ਦੀਆਂ ਵਿਧਾਨ ਸਭਾ ਦੀਆਂ ਜ਼ਰੂਰਤਾਂ ਨੂੰ, ਜਿਹੜੇ ਇੰਪੋਰਟੈਂਟ ਇਸ਼ੂ ਹੈ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੀ ਮੰਗ ਦੇ ਹਿਸਾਬ ਨਾਲ ਤਮਾਮ ਵਿਕਾਸ ਦੇ ਕੰਮ ਜਿਹੜੇ ਆ ਉਹ ਕਰਵਾ ਰਹੀ। ਉਸੇ ਹੀ ਕੜੀ 'ਚ ਕੱਲ ਮਾਲਵਾ ਦਾ ਜਿਹੜਾ ਅਹਿਮ ਜ਼ਿਲ੍ਹਾ ਹੈ ਬਠਿੰਡਾ ਲੋਕ ਸਭਾ ਖੇਤਰ, ਜਿਹਦੇ 'ਚ ਮੌੜ, ਬੁਢਲਾਡਾ, ਤਲਵੰਡੀ ਸਾਬੋ, ਮਾਨਸਾ, ਬਠਿੰਡਾ ਸ਼ਹਿਰੀ, ਬਠਿੰਡਾ ਦਿਹਾਤੀ, ਰਾਮਪੁਰਾ ਫੂਲ, ਭੁੱਚੋ ਮੰਡੀ, ਲੰਬੀ, ਜਿੱਥੋਂ ਗੁਰਮੀਤ ਸਿੰਘ ਖੁੱਡੀਆਂ ਸਾਡੇ ਪੰਜਾਬ ਸਰਕਾਰ 'ਚ ਵਜ਼ੀਰ ਵੀ ਨੇ, ਵਿਧਾਇਕ ਵੀ ਨੇ, ਤਮਾਮ ਇਹ ਵਿਧਾਨ ਸਭਾ ਨੂੰ ਨਵੀਆਂ-ਨਵੀਆਂ ਸੁਗਾਤਾਂ ਮਾਣਯੋਗ ਮੁੱਖ ਮੰਤਰੀ ਸਾਹਿਬਾਨ ਅਰਵਿੰਦ Kejriwal ਜੀ ਔਰ ਮਾਨ ਸਾਹਿਬ ਲੋਕਾਂ ਨੂੰ ਸਮਰਪਿਤ ਕਰਨਗੇ। ਤਕਰੀਬਨ ਗਿਆਰਾਂ ਸੌ ਸਤਵੰਜਾ ਕਰੋੜ ਦੇ ਵਿਕਾਸ ਦੇ ਕੰਮ ਕਾ ਜਿਹੜੇ ਕੰਮਕਾਜ ਹੈ ਤਮਾਮ ਤਰ੍ਹਾਂ ਦੇ, ਜਿਹਦੇ ਚ ਮੇਰੇ ਕੋਲ ਮੋਟੇ-ਮੋਟੇ ਤੌਰ ਤੇ ਮੈਂ ਤੁਹਾਨੂੰ ਗਿਣਾਉਂਗਾ ਗਿਆਰਾਂ ਸੌ ਪੱਚੀ ਕਰੋੜ ਦੇ, ਜਿਹਦੇ ਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ, ਬਠਿੰਡਾ ਸ਼ਹਿਰੀ 'ਚ ਇੱਕ ਮਲਟੀਪਰਪਜ਼ ਆਡੀਟੋਰੀਅਮ, ਇਸ ਤੋਂ ਇਲਾਵਾ ਕਈ ਪੇਂਡੂ ਸੜਕਾਂ ਦਾ ਨਿਰਮਾਣ, ਨਾਲ ਨਾਲ ਪੰਜਾਹ ਬੈੱਡ ਦਾ ਇੱਕ ਹਸਪੀਟਲ ਬਠਿੰਡਾ ਵਿੱਚ ਵਿਖੇ ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊਗਾ। ਔਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਭੁੱਚੋ ਮੰਡੀ, ਜਿਹੜੇ ਸਾਡੇ ਦਿਹਾਤ ਦੇ ਏਰੀਏ ਭੁੱਚੋ ਮੰਡੀ, ਬੁਢਲਾਡਾ, ਉਹਨਾਂ ਏਰੀਏ 'ਚ ਤਮਾਮ ਸੀਵਰੇਜ ਪਲਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ। ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਰ ਵਰਗ ਨੂੰ ਨਾਲ ਲੈ ਕੇ ਹਰੇਕ ਤਰੀਕੇ ਦੀਆਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਲੋਕਾਂ ਦੀਆਂ ਲੋੜਾਂ ਅਨੁਸਾਰ ਲਗਾਤਾਰ ਵਿਕਾਸ ਅੱਗੇ ਕਰਾ ਰਿਹਾ। ਆਮ ਆਦਮੀ ਪਾਰਟੀ ਦਾ ਇਹ ਏਜੰਡਾ ਹੈ ਕਿ ਜਿੱਥੇ ਲੋਕਾਂ ਨੂੰ ਵਧੀਆ ਪੜ੍ਹਾਈ ਬੱਚਿਆਂ ਨੂੰ ਦੇਣੀ ਹੈ, ਬਜ਼ੁਰਗਾਂ ਨੂੰ ਦਵਾਈ ਦੇਣੀ, ਉੱਥੇ ਨਾਲ ਨਾਲ ਪਿੰਡਾਂ 'ਚ ਸੀਵਰੇਜ, ਡਰਿੰਕਿੰਗ ਵਾਟਰ, ਰੋਕ ਜਿਹੜੀਆਂ ਸੜਕਾਂ ਦਾ ਨਿਰਮਾਣ ਹੈ, ਮਲਟੀਪਰਪਜ਼ ਆਡੀਟੋਰੀਅਮ, ਛੋਟੇ ਹਸਪੀਟਲ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਲੋਕ ਅਰਪਿਤ ਕਰ ਰਹੀ ਹੈ। ਉਸੇ ਹੀ ਕੜੀ 'ਚ ਕੱਲ ਵਿਕਾਸ ਕ੍ਰਾਂਤੀ ਸਤਾਰਾਂ ਦਸੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਮੌੜ ਮੰਡੀ 'ਚ ਹੋਣ ਜਾ ਰਹੀ ਹੈ ਔਰ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਭਰੋਸਾ ਦਿਵਾਉਂਦੇ ਆ ਕਿ ਜਿਸ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ ਸੀ, ਜਿਸ ਏਜੰਡਾ ਜਿਹੜਾ ਅਰਵਿੰਦ Kejriwal ਜੀ ਦਾ ਏਜੰਡਾ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਲਾ, ਡਿਵੈਲਪਮੈਂਟ ਦਾ, ਉਹ ਲੋਕ ਹਿੱਤ ਦਾ ਜਿਹੜਾ ਏਜੰਡਾ ਹੈ, ਲੋਕ ਪੱਖੀ ਜਿਹੜਾ ਏਜੰਡਾ ਹੈ, ਉਸ ਤੇ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਅੱਗੇ ਵਧ ਰਹੀ ਹੈ। ਸੋ ਵਿਕਾਸ ਕ੍ਰਾਂਤੀ ਰੈਲੀ ਜਿਹੜੀ ਕੱਲ ਹੋਣ ਜਾ ਰਹੀ, ਉਹਦੇ ਚ ਗਿਆਰਾਂ ਸੌ ਪੱਚੀ ਕਰੋੜ ਦੇ ਨਵੇਂ ਪ੍ਰੋਜੈਕਟ ਬਠਿੰਡਾ, ਖਾਸ ਕਰ ਮਾਲਵੇ ਦੇ ਲੋਕਾਂ ਨੂੰ ਜਿਹੜੇ ਆ ਕੱਲ ਦਿੱਤੇ ਜਾਣਗੀਆਂ ਸਗਾਤਾਂ। ਔਰ ਇਸੇ ਹੀ ਸਿਲਸਿਲੇ 'ਚ ਇੱਕ ਵੱਡਾ ਸਮਾਗਮ ਜਿਹਦੇ 'ਚ ਬਤੌਰ ਮੁੱਖ ਮੰਤਰੀ ਅਰਵਿੰਦ Kejriwal ਜੀ ਸ਼ਿਰਕਤ ਕਰਨਗੇ। ਸੋ ਇਹੀ ਅੱਜ ਦਾ ਵਿਸ਼ਾ ਸੀ। ਸੋ ਤੁਸੀਂ ਸਾਰੇ ਇਸ ਪ੍ਰੈਸ ਕਾਨਫਰੰਸ 'ਚ ਆਏ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਕੋਈ ਸਵਾਲ ਕਰਨਾ ਚਾਹੋ ਤੇ ਕਰ ਸਕਦੇ ਹੋ। शुक्रिया।
कंग साहब, इसी रैली का जो प्रोग्राम है उसको लेकर एक कंट्रोवर्सी भी हुई, हालांकि बाद में डीसी साहब ने जवाब मांगा है। स्कूलों में छुट्टी की गई थी, सिक्योरिटी वहां रुकी। वो पूरा मामला क्या था और क्या सरकार की बिना जानकारी के ही वहां पे छुट्टी का ऐलान किया गया?
देखिए, कुछ ऑफिसर साहबान जिनको हम कह सकते हैं कि कुछ ब्लैक शीप अवेलेबल हैं पंजाब के ऑफिसर, जो लगातार इस तरीके का आडंबर रचते हैं जिससे सरकार को एम्बेरसमेंट हो। पंजाब सरकार ने ऐसा कोई डायरेक्शन जारी नहीं किया था कि स्कूलों में छुट्टी की जाए, बल्कि आज तो पूरे पंजाब में पेरेंट टीचर मीटिंग जो है सभी जगह करवाई जा रही है। एक नए तरीके की एक शुरुआत की है मान साहब की सरकार ने। सो कल जो बठिंडा के कुछ एरियाज में ऐसे नोटिफिकेशन जारी हुआ है, उस पर तत्काल सरकार ने एक्शन लिया है, नोटिस लिया और उनके खिलाफ एक इन्वेस्टिगेशन जो है शुरू।